ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਤੁਹਾਨੂੰ ਦੱਸਾਂ, ਰਵਨੀਤ ਬਿੱਟੂ ਦੀ ਨਾ ਸਿੱਖੀ ਜਾਗ ਪਈ। ਤੁਸੀਂ ਕਹੋਗੇ ਇਹ ਕਿਹੋ ਜਿਹੀ ਗੱਲ ਹੈ? ਰਵਨੀਤ ਬਿੱਟੂ ਜਿਹੜਾ ਰੇਲਵੇ ਦਾ ਰਾਜ ਮੰਤਰੀ ਹੈ, ਜਿਹੜਾ ਫੂਡ ਪ੍ਰੋਸੈਸਿੰਗ ਦਾ ਵੀ ਰਾਜ ਮੰਤਰੀ ਹੈ, ਉਸ ਦੀ ਸਿੱਖੀ ਜਾਗ ਪਈ। ਉਸ ਨੇ ਇੱਕ ਬਿਆਨ ਦਿੱਤਾ ਹੈ, ਕੋਈ ਸਿੱਖਾਂ ਦੇ ਖਿਲਾਫ ਨਹੀਂ ਬੋਲ ਸਕਦਾ, ਉਹਦੀ ਹਿੰਮਤ ਕਿਵੇਂ ਪੈ ਗਈ ਸਾਡੇ ਖਿਲਾਫ ਬੋਲਣ ਦੀ? ਉਹ ਕਿਸਾਨਾਂ ਦੇ ਖਿਲਾਫ ਵੀ ਕਿਵੇਂ ਬੋਲੇ? ਮੈਂ ਆਪ 1.5 ਸਾਲ ਮੋਰਚੇ ਤੇ ਰਿਹਾ, ਉਹ ਰੇਪਿਸਟ ਦੱਸਦੀ ਹੈ, ਉੱਥੇ ਇਹੋ ਜਿਹਾ ਕੁਝ ਕਦੇ ਵੀ ਨਹੀਂ ਹੋਇਆ ਸੀ। ਇਹਦਾ ਜ਼ਬਰਦਸਤ ਢੰਗ ਨਾਲ ਵਿਰੋਧ ਵੀ ਕਰਦਾ, ਕਿਸੇ ਦੀ ਹਿੰਮਤ ਨਹੀਂ ਹੋਏਗੀ ਸਾਡੇ ਖਿਲਾਫ ਬੋਲਣ ਦੀ। ਇਹ ਗੱਲ ਰਵਨੀਤ ਬਿੱਟੂ ਨੇ ਬਿਆਨ 'ਚ ਆਪਣੇ 'ਚ ਕਹੀ ਹੈ, ਮੀਡੀਆ 'ਚ ਦਿਖਾਈ ਗਈ ਹੈ, ਬਾਰ-ਬਾਰ ਦਿਖਾਈ ਗਈ ਹੈ। ਇਸ ਨੂੰ ਲੈ ਕੇ ਜੋ ਰਵਨੀਤ ਬਿੱਟੂ ਨੇ ਕੰਗਣਾ ਰਣੌਤ ਬਾਰੇ ਕਿਹਾ, ਬਾਕੀ ਸਰਕਾਰੀ ਸਿੱਖ ਕਿਉਂ ਚੁੱਪ ਨੇ, ਇਹਦੀ ਅੱਜ ਆਪਾਂ ਗੱਲ ਕਰਦੇ ਹਾਂ। ਲੇਕਿਨ ਗੱਲ ਕਰਨ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਇਸ ਚੈਨਲ ਨੂੰ ਜੇ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਕਰ ਲਵੋ। ਹੁਣ ਜਿਹੜੀ ਮੈਂ ਗੱਲ ਕਰ ਰਿਹਾ ਸੀ ਰਵਨੀਤ ਬਿੱਟੂ ਦੀ, ਦੇਖੋ ਰਵਨੀਤ ਬਿੱਟੂ ਨੇ ਬੋਲਿਆ, ਕੰਗਣਾ ਰਣੌਤ ਨੇ ਜੋ ਕਿਹਾ ਉਹ ਤੁਹਾਡੇ ਸਾਹਮਣੇ। ਪਹਿਲੇ ਤਾਂ ਫਿਲਮ ਦੀ ਗੱਲ, ਫਿਰ ਉਹਨੇ ਜਿਹੜਾ ਬਿਆਨ ਦਿੱਤਾ। ਪਹਿਲਾਂ ਤਾਂ ਫਿਲਮ ਦਾ ਜਿਹੜਾ ਡਾਇਲੌਗ ਹੈ, ਜਿਹੜਾ ਉਸਦੇ ਪ੍ਰੋਮੋ 'ਚ ਹੈ, ਫਿਲਮ ਤਾਂ ਹਾਲੇ 6 ਸਤੰਬਰ ਨੂੰ ਰਿਲੀਜ਼ ਹੋਣੀ ਹੈ, ਸਿਰਫ ਇੱਕੋ ਹੀ ਡਾਇਲੌਗ ਕਰਕੇ ਉਹਦੇ ਵਿੱਚ ਜਦੋਂ ਕਹਿੰਦਾ ਕਿ ਤੁਹਾਨੂੰ ਵੋਟਾਂ ਚਾਹੀਦੀਆਂ ਨੇ, ਸਾਨੂੰ ਖਾਲਿਸਤਾਨ ਚਾਹੀਦਾ। ਮਤਲਬ ਪਤਾ ਨਹੀਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦਿਖਾਇਆ ਜਾਂ, ਲੇਕਿਨ ਉਹਨਾਂ ਵਰਗੇ ਦਿਖਾਇਆ ਕਿਰਦਾਰ ਉੱਥੇ ਜਿੰਨਾ ਕੁ ਨਜ਼ਰ ਆਉਂਦਾ। ਇਹ ਤੇ ਮੈਂ ਇੱਕ ਪਹਿਲਾਂ ਵੀਡੀਓ ਪਾ ਚੁੱਕਿਆ ਹਾਂ ਕਿ ਸਾਰਾ ਕੁਝ ਹੀ ਇਹਦਾ ਹੈ ਫਿਲਮ ਦੇ ਵਿੱਚ। ਇਹੀ ਡਾਇਰੈਕਟਰ ਹੈ, ਇਹੀ ਪ੍ਰੋਡਿਊਸਰ ਹੈ, ਇਹੀ ਰਾਈਟਰ ਹੈ, ਇਹੀ ਐਕਟਰ ਹੈ ਜਿਹੜਾ ਇਹਨੇ ਇੰਦਰਾ ਗਾਂਧੀ ਦਾ ਕਿਰਦਾਰ ਨਿਭਾਇਆ ਹੈ। ਤੇ ਬਾਕੀ ਬੰਦੇ ਵੀ ਭਾਰਤੀ ਜਨਤਾ ਪਾਰਟੀ ਦੇ ਨੇ। ਜ਼ੀ ਸਟੂਡੀਓ, ਉਹ ਵੀ ਸੁਭਾਸ਼ ਚੰਦਰਾ ਵੀ ਪਾਰਟੀ ਜਿਹੜੀ ਜਨਤਾ ਪਾਰਟੀ ਦਾ ਬੰਦਾ ਹੈ। ਇਸੇ ਤਰ੍ਹਾਂ ਅਨੁਪਮ ਖੇਰ ਜਿਹੜਾ ਜੈ ਪ੍ਰਕਾਸ਼ ਨਾਰਾਇਣ ਬਣਦਾ, ਸਾਰੇ ਉਹੀ ਨੇ। ਇਹ ਐਮਰਜੈਂਸੀ ਅਸਲ ਦੇ ਵਿੱਚ ਇਸ ਇਲੈਕਸ਼ਨ ਤੋਂ ਪਹਿਲਾਂ ਆਉਣੀ ਸੀ ਤੇ ਥੋੜੀ ਲੇਟ ਹੋ ਗਈ, ਨਹੀਂ ਤਾਂ ਇਲੈਕਸ਼ਨ 'ਚ ਡੈਮੇਜ ਕਰਨਾ ਚਾਹੁੰਦੇ ਸੀ ਕਾਂਗਰਸ ਪਾਰਟੀ ਨੂੰ, ਇੰਦਰਾ ਗਾਂਧੀ ਨੂੰ, ਇਸ ਐਮਰਜੈਂਸੀ ਦੇ ਹਵਾਲੇ ਨਾਲ। ਇਹ ਅਕਸਰ ਕਰਦੀ ਹੈ। ਚਲੋ ਖੈਰ, ਗੱਲ ਤਾਂ ਇੱਕ ਤਾਂ ਫਿਲਮ ਦੀ ਗੱਲ, ਦੂਜੀ ਜਿਹੜੇ ਇੱਕ ਇੰਟਰਵਿਊ ਦਿੱਤੀ ਉਹਦੇ 'ਚ ਜਿਹੜੀ ਬਿਆਨਬਾਜ਼ੀ ਕੀਤੀ ਉਹ ਉਦੋਂ ਵੀ ਜ਼ਿਆਦਾ ਖਤਰਨਾਕ ਹੈ, ਜਿਹਦੇ 'ਚ ਇਹਨੇ ਕਿਹਾ ਕਿ ਉੱਥੇ ਕਿਸਾਨ ਅੰਦੋਲਨ ਤੇ ਸਭ ਨੇ ਦੇਖਿਆ ਕੀ ਹੁੰਦਾ ਰਿਹਾ।
ਉੱਥੇ ਰੇਪ ਹੁੰਦੇ ਸੀ, ਉੱਥੇ ਲਾਸ਼ਾਂ ਨੂੰ ਲਟਕਾਇਆ ਜਾਂਦਾ ਸੀ। ਇਹ ਤਾਂ ਸਰਕਾਰ ਹੀ ਸਾਡੀ ਤਕੜੀ ਸੀ, ਨਹੀਂ ਤਾਂ ਇਹ ਬੰਗਲਾਦੇਸ਼ ਬਣ ਜਾਂਦਾ। ਉਹਨੂੰ ਕੁਛ ਨਹੀਂ ਪਤਾ ਬੀਬੀ ਨੂੰ, ਪਤਾ ਨਹੀਂ ਉਹ ਮੰਦਬੁੱਧੀ ਹੈ, ਪਤਾ ਨਹੀਂ ਮਾਨਸਿਕ ਤੌਰ ਤੇ ਬਿਮਾਰ ਹੈ, ਕੁਛ ਵੀ ਹੋ ਸਕਦਾ ਹੈ। ਜੋ ਦਿਲ ਚਾਹੁੰਦਾ ਬੋਲੀ ਜਾਂਦੀ ਹੈ। ਪਹਿਲਾਂ ਵੀ ਇਹੀ ਸੀ, ਪਹਿਲਾਂ ਕਿਸਾਨ ਅੰਦੋਲਨ ਕਹਿੰਦੀ 100-100 ਰੁਪਏ ਦੀ ਉੱਥੇ ਬੈਠ ਜਾਂਦੇ ਨੇ ਬੀਬੀਆਂ ਆ ਕੇ। ਤੋ ਇਹ ਸਾਰਾ ਉਸ ਦਾ ਦੋ ਹਿੱਸੇ ਹੋ ਗਏ ਨਾ ਹੁਣ ਇਹਦੇ, ਇੱਕ ਫਿਲਮ, ਇੱਕ ਇਹ ਬਿਆਨ। ਇਹ ਤੇ ਵਿਰੋਧ ਹੋਇਆ, ਹੋਣਾ ਵੀ ਸੀ, ਤਕੜਾ ਵਿਰੋਧ ਹੋ ਰਿਹਾ। ਕੱਲ੍ਹ ਤਾਂ ਵਿਰੋਧ ਸੜਕਾਂ ਤੇ ਵੀ ਆ ਗਿਆ। ਮੱਧ ਪ੍ਰਦੇਸ਼ ਦੇ ਸਿੱਖਾਂ ਨੇ ਕੱਲ੍ਹ ਸੜਕਾਂ ਤੇ ਵਿਰੋਧ ਕੀਤਾ। ਹਰਿਆਣਾ 'ਚ ਤਿੰਨ ਥਾਵਾਂ ਤੇ ਵਿਰੋਧ ਹੋਇਆ। ਜੀਂਦ 'ਚ ਕਿਸਾਨਾਂ ਨੇ ਵਿਰੋਧ ਕੀਤਾ, ਆਮ ਆਦਮੀ ਪਾਰਟੀ ਨੇ ਵਿਰੋਧ ਕੀਤਾ ਹਰਿਆਣਾ ਦੇ ਵਿੱਚ, ਔਰ ਹਿਮਾਚਲ ਦੀ ਵਿਧਾਨ ਸਭਾ ਦੇ ਵਿੱਚ ਮਸਲਾ ਉੱਠਿਆ, ਵਿਧਾਨ ਸਭਾ 'ਚ ਉੱਥੇ ਮਤਾ ਲਿਆਂਦਾ ਇਹਦੇ ਵਿਰੋਧ ਦਾ, ਔਰ ਥਾਂ ਥਾਂ ਤੇ ਵਿਰੋਧ ਹੋ ਰਿਹਾ ਹੈ। ਔਰ ਕੌਣ ਚੁੱਪ ਹੈ? ਸਿਰਫ ਸਰਕਾਰੀ ਸਿੱਖ। ਲੇਕਿਨ ਰਵਨੀਤ ਬਿੱਟੂ ਹੁਣ ਕਿਉਂ ਬੋਲਿਆ ਜੀ? ਜੇ ਬਾਕੀ ਸਰਕਾਰੀ ਦਿੱਲੀ ਵਾਲੇ ਕੋਈ ਵੀ ਨਹੀਂ ਬੋਲੇ, ਜਿਹੜੇ ਦਾਅਵੇ ਕਰਦੇ ਨੇ ਕਿ ਅਸੀਂ ਤਾਂ ਸਿੱਖੀ ਦੇ ਅਲੰਬਰਦਾਰ ਹਾਂ, ਉਹ ਹੁਣ ਕਿੱਥੇ ਨੇ? ਜਦੋਂ ਸਿੱਖਾਂ ਬਾਰੇ ਇਹ ਕਹਿੰਦੀ ਹੈ, ਚੁੱਪ। ਇਹ ਕਹੇ ਜਿਹੀ ਸਿਆਸਤ ਹੈ, ਕਹੇ ਜਿਹੇ ਸਿੱਖ ਨੇ ਇਹ ਲੋਕ ਜਿਹੜੇ ਆਪਣੇ ਆਪ ਨੂੰ, ਜਿਹੜੇ ਇਹ ਦਾਅਵੇ ਕਰਦੇ ਨੇ ਕਿ ਅਸੀਂ ਸਿੱਖਾਂ ਦੇ ਲੀਡਰ ਹਾਂ। ਤੋ ਇਹ ਤਾਂ ਆਪਣੇ ਵੱਡੇ ਸਵਾਲ ਨੇ। ਲੇਕਿਨ ਇੱਕ ਸਵਾਲ ਇਹ ਵੀ ਹੈ ਕਿ ਅਚਾਨਕ ਜਿਹੜੀ ਰਵਨੀਤ ਬਿੱਟੂ ਦੀ ਸਿੱਖੀ ਕਿਵੇਂ ਜਾਗ ਪਈ? ਉਹ ਕਿਵੇਂ ਕਹਿੰਦਾ ਵੀ ਇਹਦੀ ਕਿਵੇਂ ਹਿੰਮਤ ਪੈ ਗਈ ਸਾਡੇ ਖਿਲਾਫ ਬੋਲਣ ਦੀ? ਇਹ ਕੌਣ ਹੁੰਦੀ ਹੈ ਬੋਲਣ ਵਾਲੀ? ਅਸੀਂ ਦੇਖਾਂਗੇ ਇਹਨੂੰ। ਤਾਂ ਇਹ ਉਦੋਂ ਹੋਈ ਜਦੋਂ ਭਾਰਤੀ ਜਨਤਾ ਪਾਰਟੀ ਨੇ ਕਿਨਾਰਾ ਕਰ ਲਿਆ, ਜਦੋਂ ਆਫਿਸ ਦੇ ਵਿੱਚੋਂ ਇਹ ਗੱਲ ਆ ਗਈ, ਭਾਰਤੀ ਜਨਤਾ ਪਾਰਟੀ ਦੇ ਪ੍ਰੈਸ ਨੋਟ ਕਿ ਇਸ ਕੇ ਸਾਥ ਹਮਾਰਾ ਮਤ ਨਹੀਂ ਮਿਲਤਾ, ਯਾਨੀ ਜੋ ਇਹਨੇ ਕਿਹਾ ਉਹਦੇ ਨਾਲ ਸਾਡੇ ਕੋਈ ਸਹਿਮਤੀ ਨਹੀਂ, ਇਹ ਪਾਰਟੀ ਨੇ ਕਿਹਾ, ਇਹਨੂੰ ਰੋਕਿਆ ਪਾਰਟੀ ਨੇ, ਸਿਰਫ ਇੰਨੀ ਗੱਲ ਹੀ ਕੀਤੀ। ਉਸ ਬਿਆਨ 'ਚ ਕਿਸੇ ਸਿਗਨੇਚਰ ਨਹੀਂ। ਲੇਕਿਨ ਉਸ ਤੋਂ ਬਾਅਦ ਤਾਂ ਫਿਰ ਜੇਪੀ ਨੱਡਾ, ਹਾਲੇ ਤਾਂ ਪ੍ਰਧਾਨ ਹੈ ਨਾ ਜੇਪੀ ਨੱਡਾ, ਨੱਡਾ ਉਹ ਵੀ ਹਿਮਾਚਲੀ ਹੈ, ਉਹਨੇ ਫਿਰ ਬੁਲਾਇਆ, ਇਹਨੂੰ ਤਲਬ ਕੀਤਾ। ਪਹਿਲੇ ਦਿਨ ਤੱਕ ਸ਼ਾਇਦ ਮੀਟਿੰਗ ਨਹੀਂ ਹੋਈ ਤੇ ਫਿਰ ਇਹ ਮੰਡੀ ਦੀ ਸਾਂਸਦ ਜਿਹੜੀ ਹੈ ਉਹਦੀ ਮੀਟਿੰਗ ਹੋਈ, ਖਿੱਚਿਆ ਗਿਆ ਇਹਨੂੰ, ਕਿਹਾ ਗਿਆ ਵੀ ਤੈਨੂੰ ਇੱਕ ਮੌਕਾ ਦਿੱਤਾ, ਦੁਬਾਰਾ ਨਹੀਂ ਤੂੰ ਬੋਲਣਾ। ਤੇ ਇਹ ਗੱਲ ਭਾਰਤੀ ਜਨਤਾ ਪਾਰਟੀ ਨੂੰ ਲੱਗ ਗਈ ਪਤਾ ਵੀ ਲੋਕ ਵਿਰੋਧ ਕਰ ਰਹੇ ਨੇ ਕਿਸਾਨਾਂ ਦੇ। ਹੁਣ ਹਰਿਆਣੇ 'ਚ ਇਲੈਕਸ਼ਨ ਹੈ, ਤਿੰਨ ਥਾਵਾਂ ਤੇ ਜਿਹੜਾ ਪ੍ਰਦਰਸ਼ਨ ਹੋ ਗਿਆ ਤੇ ਥਾਂ ਥਾਂ ਤੇ ਕਿਸਾਨ, ਜੀਂਦ 'ਚ ਕਿਸਾਨ ਹੀ ਇਕੱਠੇ ਹੋਏ ਸੀ ਇਹਦੇ ਖਿਲਾਫ, ਤੇ ਉਹਨਾਂ ਨੇ ਇਹ ਗੱਲ ਕਹੀ। ਜਦੋਂ ਇਹ ਕਿਹਾ, ਫੇਰ ਲੱਗਦਾ ਹੈ ਕਿ ਸਿੱਖੀ ਜਗਾਈ ਗਈ।
ਰਵਨੀਤ ਬਿੱਟੂ ਦੀ। ਇਹਨੂੰ ਕਿਹਾ ਗਿਆ, ਬਣਾਇਆ ਕਿਉਂ ਬਈ ਇਹਨੂੰ? ਹਾਰੇ ਹੋਏ ਬੰਦੇ ਨੂੰ ਇਸੇ ਕਰਕੇ ਬਣਾਇਆ ਵੀ ਉਹ ਸਿੱਖ ਹੈ, ਇੱਕ ਸਿੱਖ ਚਿਹਰਾ ਚਾਹੀਦਾ ਮੰਤਰੀ ਮੰਡਲ ਦੇ ਵਿੱਚ। ਤੇ ਹਰਦੀਪ ਪੁਰੀ ਸ਼ਹਿਰੀ ਸਿੱਖ ਹੈ, ਉਹਨਾਂ ਨੂੰ ਲੱਗਦਾ ਕਿ ਇਹ ਪਿੰਡਾਂ ਦੀ ਨੁਮਾਇੰਦਗੀ ਕਰਦਾ। ਇਹ ਬੇਅੰਤ ਸਿੰਘ ਕਾਰਨ ਉਹਨਾਂ ਨੂੰ ਲੱਗਦਾ ਕਿ ਇਹ ਤਿੰਨ ਵਾਰੀ ਇਹ ਚੁਣਿਆ ਹੋਇਆ। ਹਰਦੀਪ ਪੁਰੀ ਤਾਂ ਇੱਕ ਬਿਊਰੋਕਰੇਟ ਹੈ, ਉਹ ਤਾਂ ਡਿਪਲੋਮੈਟ ਸੀ ਤੇ ਉਧਰੋਂ ਆਇਆ, ਇਹ ਲੋਕਾਂ ਦਾ ਨੁਮਾਇੰਦਾ ਰਿਹਾ, ਤਿੰਨ ਵਾਰ ਜਿੱਤਿਆ। ਜੋ ਵੀ ਹੈ, ਭਾਰਤੀ ਜਨਤਾ ਪਾਰਟੀ ਨੇ ਇਹਨੂੰ ਕਿਹਾ ਹੋਏਗਾ ਕਿ ਤੂੰ ਬੋਲ ਬਈ, ਹੁਣ ਤੂੰ ਲੋਕਾਂ 'ਚ ਜਾਣਾ ਨਾ, ਨਹੀਂ ਲੋਕਾਂ ਨੂੰ ਕੀ ਜਵਾਬ ਦੇਵਾਂਗੇ ਆਪਾਂ? ਤੂੰ ਕਹਿ ਵੀ ਅਸੀਂ ਤਾਂ ਬੋਲੇ ਸੀ ਉਦੋਂ, ਕਹਿ ਸਕਾਂਗੇ ਅਸੀਂ ਕੰਗਣਾ ਰਣੌਤ ਦੇ ਖਿਲਾਫ ਬੋਲੇ ਸੀ। ਤੇ ਫਿਰ ਰਵਨੀਤ ਬਿੱਟੂ ਮੈਦਾਨ 'ਚ ਉਤਰਿਆ, ਹੁਣ ਉਹਨੇ ਕੰਗਣਾ ਰਣੌਤ ਦੇ ਖਿਲਾਫ ਬੋਲਣਾ ਸ਼ੁਰੂ ਕੀਤਾ ਔਰ ਬੋਲਣਾ ਬਿਲਕੁਲ ਇੰਨਾ ਤਿੱਖੇ ਲਫ਼ਜ਼ਾਂ 'ਚ, ਜਿਸ ਤਰ੍ਹਾਂ ਕੋਈ ਗਰਮ ਖਿਆਲੀ ਬੋਲਦਾ ਹੁੰਦਾ। ਮੈਂ ਤਾਂ ਖੁਦ ਹੈਰਾਨ ਹੋ ਗਿਆ ਸੀ, ਜਿਵੇਂ ਕੋਈ ਗਰਮ ਖਿਆਲੀ, ਜਿਵੇਂ ਕੋਈ ਅੰਮ੍ਰਿਤਪਾਲ ਸਿੰਘ ਦਾ ਕੋਈ ਬੰਦਾ ਬੋਲ ਰਿਹਾ ਹੁੰਦਾ, ਉਸ ਤਰ੍ਹਾਂ ਬੋਲਿਆ ਕਿ ਇਹਦੀ ਹਿੰਮਤ ਕਿਵੇਂ ਪੈ ਗਈ, ਇਹ ਐ ਬੋਲੇ ਸਾਨੂੰ, ਮਤਲਬ ਸਿੱਖ ਬਣ ਗਿਆ ਹੁਣ ਉਹ। ਖਾਲਸਾ ਨਹੀਂ, ਮੈਂ ਸਿੱਖ ਕਿਸਾਨਾਂ ਨੂੰ, ਕਿਸਾਨਾਂ ਦੇ ਕਦੇ ਕਦੇ ਕਿਸਾਨਾਂ ਨੂੰ ਕੁਝ ਵੀ ਕਹਿ ਸਕਦਾ ਹੈ, ਲੇਕਿਨ ਆ ਕਹਿ ਰਹੇ ਸੀ ਕਿਸਾਨਾਂ ਨੂੰ ਰੇਪਿਸਟ ਦੱਸਦੀ ਹੈ ਇਹ। ਮੈਂ ਜਦੋਂ ਉਹ ਮੋਰਚਾ ਲੱਗਿਆ ਸੀ, ਅੰਦੋਲਨ ਹੋਇਆ ਸੀ, ਤੇ ਉਦੋਂ ਮੈਂ ਉੱਥੇ ਰਿਹਾ। ਦੇਖੋ, ਰਿਹਾ ਤਾਂ ਹੈ ਇਹ, ਇਹ 'ਚ ਕੋਈ ਸ਼ੱਕ ਨਹੀਂ, ਲੇਕਿਨ ਇਹ ਵੀ ਕੋਈ ਗੱਲ ਨਹੀਂ ਵੀ ਸੱਚ ਹੀ ਕਹਿ ਰਿਹਾ। ਉੱਥੇ ਕਿਹੜਾ ਕੁਛ ਆਇਆ ਹੋਇਆ ਜਿਹਨੂੰ ਇਹ ਕਹਿੰਦੀ ਹੈ ਵੀ ਰੇਪਿਸਟ ਹੈ। ਪਰ ਐਡਾ ਲੰਬੀ ਸਪੀਚ, ਐਡਾ ਲੰਬਾ ਬਿਆਨ ਕੰਗਣਾ ਰਣੌਤ ਦੇ ਖਿਲਾਫ ਇੱਕ ਮੰਤਰੀ ਦਾ ਹੋਵੇ, ਉਹ ਵੀ ਭਾਰਤੀ ਜਨਤਾ ਪਾਰਟੀ ਦਾ ਮੰਤਰੀ ਹੋਵੇ, ਉਹ ਤੇ ਗੱਲ ਕਰਨੀ ਬਣਦੀ ਹੈ। ਤਾਂ ਹੀ ਤਾਂ ਉਹਦੀ ਗੱਲ ਕਰ ਰਹੇ ਹਾਂ ਕਿ ਰਵਨੀਤ ਬਿੱਟੂ ਉਹਦੇ ਖਿਲਾਫ ਹੈ। ਇਹਦਾ ਮਤਲਬ ਸੰਕੇਤ ਇਹ ਮਿਲਦੇ ਨੇ ਕਿ ਕੰਗਣਾ ਰਣੌਤ ਹੁਣ ਇਕੱਲੀ ਰਹਿ ਗਈ ਤੇ ਹੁਣ ਜਿਹੜਾ ਹੈ ਉਸ ਨੂੰ ਹੋਰ ਵੀ ਮੁਸ਼ਕਲ ਇਹ ਆਏਗੀ ਕਿ ਉਹਦੀ ਤਿੰਨ ਚਾਰ ਪਟੀਸ਼ਨਾਂ ਪੈ ਗਈਆਂ ਉਹਦੇ ਖਿਲਾਫ, ਦੋ ਹਾਈ ਕੋਰਟ 'ਚ ਪੈ ਗਈਆਂ, ਫਿਰ ਸ਼ਿਕਾਇਤ ਹੋ ਗਈ ਐਸਜੀਪੀਸੀ ਵੱਲੋਂ। ਹਾਲੇ ਚਾਹੇ ਕੋਰਟ 'ਚ ਨਹੀਂ ਗਏ, ਹਾਈ ਕੋਰਟ ਦੀਆਂ ਪਟੀਸ਼ਨਾਂ ਤਾਂ ਸਿੱਧੀਆਂ ਤੇ ਫਿਲਮ ਤੇ ਨੇ ਵੀ ਇਹਦੇ 'ਚ ਫਿਲਮ ਨੂੰ ਰੋਕੋ ਇਹਦੀ। ਵੈਸੇ ਗੱਲ ਇਹ ਹੈ ਕਿ ਸ਼ਿਕਾਇਤ ਐਸਜੀਪੀਸੀ ਦੀ ਵੀ ਹੈ, ਫਿਲਮ ਨੂੰ ਰੋਕ ਦੇਣਾ ਚਾਹੀਦਾ, ਸਰਕਾਰ ਨੂੰ ਕਹਿਣਾ ਚਾਹੀਦਾ। ਲੋਕ ਆ ਗਏ, ਲੋਕ ਪੰਜਾਬ 'ਚ ਸਿਨੇਮਿਆਂ ਵਾਲਿਆਂ ਨੂੰ ਕਹਿਣ ਲੱਗ ਗਏ ਵੀ ਜੇ ਸਿਨੇਮੇ ਚਲਾਈ ਆ ਫਿਰ ਆਪਦਾ ਤੂੰ ਦੇਖ ਲਈਂ। ਜਿਹੜੀ ਉਹ ਤਾਂ ਇਹਨੂੰ ਤਾਂ ਜੋ ਕਹਿੰਦੇ ਨੇ, ਮੈਂ ਨਹੀਂ ਕਹਿੰਦਾ ਵੀ ਤੈਨੂੰ ਦੇਖ ਲਾਂਗੇ, ਤੇਰੀ ਸੂਰੀ ਵਰਗੀ ਕਰਾਂਗੇ, ਤੈਨੂੰ ਇਹ ਕਰਾਂਗੇ, ਕੋਈ ਥਾਮਸ, ਕੋਈ ਕੁਛ, ਉਹ ਚਲੋ ਸੋਸ਼ਲ ਮੀਡੀਆ ਤੇ ਬੜਾ ਕੁਛ ਹੁੰਦਾ ਹੈ, ਪਰ ਹੈ ਤਾਂ ਨਫ਼ਰਤ ਵਾਲੀ ਗੱਲ ਨਾ। ਤੇ ਜੇ ਫਿਲਮ ਲੱਗ ਜਾਂਦੀ ਹੈ, ਜੇ ਜਿਸ ਤਰ੍ਹਾਂ ਦੇ ਇਹਨੂੰ ਸਿਆਸਤ, ਇਹਨੂੰ ਤੱਥ ਦਾ ਤਾਂ ਬਿਲਕੁਲ ਹੀ ਨਹੀਂ ਪਤਾ। ਇਹਨੂੰ ਇਹ ਨਹੀਂ ਪਤਾ ਬਈ 77 ਦੇ ਵਿੱਚ ਜੇ ਐਮਰਜੈਂਸੀ ਬੰਦ ਹੋ ਜਾਂਦੀ ਹੈ, ਐਮਰਜੈਂਸੀ ਤੱਕ ਦੀ ਤੂੰ ਗੱਲ ਕਰ, ਉਸ ਵੇਲੇ ਤਾਂ ਜਰਨੈਲ ਸਿੰਘ ਭਿੰਡਰਾਂਵਾਲਾ ਹੈ ਵੀ ਨਹੀਂ ਸੀ। ਤੇ ਜਦੋਂ ਜਦੋਂ ਦੀ ਤੂੰ ਦਿਖਾਈ ਜਾਂਦੀ ਹੈ, ਜਦੋਂ ਦੀ ਖਾਲਿਸਤਾਨ ਦੀ ਗੱਲ ਕਰਦੀ ਹੈ ਤੂੰ ਬਹੁਤ ਸਾਰੇ ਇਹਨੂੰ ਕੁਛ, ਇਹਨੂੰ ਜਿਹੜੀ ਕੁੜੀ ਨੂੰ ਇਹ ਨਹੀਂ ਪਤਾ ਕਿ ਦੇਸ਼ ਦਾ ਪਹਿਲਾ ਪ੍ਰਧਾਨ ਮੰਤਰੀ ਕੌਣ ਹੈ, ਉਹ ਤੋਂ ਆਪਾਂ ਕੀ ਆਸ ਰੱਖੀਏ? ਉਹ ਇਸ ਤਰ੍ਹਾਂ ਹੀ ਹੁੰਦਾ ਹੈ। ਓਸ਼ੋ ਇੱਕ ਥਾਂ ਕਹਿੰਦਾ ਹੈ, ਕਹਿੰਦਾ ਇਹ ਨਾ ਸਮਝਿਓ ਕਿ ਜੇ ਕੋਈ ਉਮਰ ਦਾ ਵੱਡਾ ਹੋ ਗਿਆ, 60-70 ਸਾਲ ਦਾ ਹੋ ਗਿਆ, ਉਹ ਸਿਆਣਾ ਹੋ ਜੂ। ਨਾ, ਉਹਦੀ ਜਿਹੜੀ ਮੂਰਖਤਾ ਹੈ, ਉਹ ਵੀ ਤਾਂ, ਬੇਵਕੂਫੀ ਵੀ ਤਾਂ 60-70 ਸਾਲ ਦੀ ਹੋ ਜੂ। ਤੋ ਇਸੇ ਤਰੀਕੇ ਨਾਲ ਹੈ, ਇਹ ਨਾ ਸਮਝਿਓ ਜੇ ਕਿਸੇ ਦਾ ਦਿਮਾਗ ਇਹੋ ਜਿਹਾ ਹੀ ਹੈ, ਚਾਹੇ ਉਹ ਫਿਲਮ ਬਣਾ ਲੇ, ਐਕਟਰ ਬਣ ਜੇ, ਕਲਾਕਾਰ ਬਣ ਜੇ, ਅਦਾਕਾਰ, ਕੁਛ ਮਰਜ਼ੀ ਬਣ ਜੇ, ਦਿਮਾਗ ਤਾਂ ਉਹੋ ਜਿਹਾ ਹੀ ਰਹਿਣਾ। ਹੁਣ ਉਹ ਇਹੀ ਗੱਲ ਅਸੀਂ ਢੁਕਵਾ ਸਕਦੇ ਹਾਂ, ਸੰਸਦ ਬਣ ਜੇ। ਜੇ ਉਹ ਲੋਕ ਸਭਾ ਦਾ ਜਿਹੜਾ ਮੈਂਬਰ ਬਣ ਜਾਂਦਾ ਹੈ, ਇਹਦਾ ਮਤਲਬ ਨਹੀਂ ਕਿ ਉਹਨੂੰ ਅਕਲ ਆ ਜਾਂਦੀ ਹੈ। ਅਕਲ ਦਾ ਉਹਦਾ ਇਹ, ਹਾਂ, ਲੋਕਾਂ ਦਾ, ਲੋਕ ਤਾਂ ਕਿਸੇ ਨੂੰ ਵੀ ਵੋਟ ਪਾ ਸਕਦੇ ਨੇ। ਲੋਕਾਂ ਨੇ ਤਾਂ ਰਾਜ ਨਾਰਾਇਣ ਜਿਤਾਤਾ ਸੀ ਇੰਦਰਾ ਗਾਂਧੀ ਦੇ ਮੁਕਾਬਲੇ। ਲੋਕ ਤਾਂ ਕਿਸੇ ਨੂੰ, ਲੋਕਾਂ ਨੇ ਤਾਂ ਬਹੁਤ ਜ਼ਿਆਦਾ ਨੀਟੂ ਛਤਰਾਂ ਵਾਲਿਆਂ ਨੂੰ ਵੀ 500-400 ਨੇ ਤਾਂ ਵੋਟ ਪਾਤੀ, ਜਿਹੜਾ ਬਾਹਰ ਲਿਟਦਾ ਫਿਰਦਾ ਸੀ। ਸਾਡੇ ਲੋਕਾਂ ਜਿਹੜੀ ਡੈਮੋਕ੍ਰੇਸੀ 'ਚ ਤਾਂ ਲੋਕ ਹੀ ਬਣਾਉਂਦੇ ਨੇ, ਪਰ ਲੋਕ ਸਿਆਣਾ ਥੋੜ੍ਹੀ ਬਣਾਉਂਦੇ ਨੇ, ਜਿਤਾ ਸਕਦੇ ਨੇ। ਕਿੰਨੀ ਕੁ ਸਿਆਣਪ ਦੇ ਦੇਣਗੇ ਤਾਂ ਤੁਹਾਡੇ ਤੇ ਨਿਰਭਰ ਕਰਦਾ। ਸੋ ਆਪਾਂ ਤਾਂ ਗੱਲ ਕਰ ਰਹੇ ਸੀ ਕਿ ਕਿਸ ਤਰੀਕੇ ਨਾਲ ਜਿਹੜੇ ਇਹਦੀ ਸਿੱਖੀ ਜਾਗ ਗਈ ਆ ਹੁਣ ਰਵਨੀਤ ਬਿੱਟੂ ਦੀ। ਤੇ ਹੁਣ ਮੈਨੂੰ ਲੱਗਦਾ ਹੈ ਜੋ ਭਾਰਤੀ ਜਨਤਾ ਪਾਰਟੀ ਇਹਨੂੰ ਆਪ ਘੇਰਨ ਲੱਗੀ ਤਾਂ ਇਹਦੀਆਂ ਕੰਗਨਾ ਰਣੌਤ ਦੀਆਂ ਮੁਸ਼ਕਲਾਂ ਵਧਣਗੀਆਂ। ਚਾਹੀਦਾ ਹੈ ਚੁੱਪ ਚਪੀਤੇ ਆਵੇ, ਕਹੇ, ਅਕਾਲ ਤਖਤ ਸਾਹਿਬ ਤੇ ਚਿੱਠੀ ਲਿਖ ਦੇ ਕਿ ਮੈਂ ਮਾਫੀ ਮੰਗਦੀ ਹਾਂ ਸਿੱਖਾਂ ਤੋਂ, ਮੈਂ ਕਿਸਾਨਾਂ ਤੋਂ ਮਾਫੀ ਮੰਗਦੀ ਹਾਂ ਤੇ ਮੈਥੋਂ ਗਲਤ ਹੋ ਗਿਆ, ਤੇ ਫਿਲਮ ਦੇ ਜਿਹੜੇ ਉਹ ਸੀਨ ਆ ਉਹ ਕਟਵਾ ਦੇ, ਤਾਂ ਫਿਰ ਸ਼ਾਇਦ ਸਾਰਾ ਇਹੀ ਇੱਕ ਹੱਲ ਹੈ। ਨਹੀਂ ਫਿਰ ਮਸਲਾ ਉਲਝ ਸਕਦਾ ਹੈ ਤੇ ਅਸੀਂ ਨਹੀਂ ਚਾਹੁੰਦੇ ਕਿ ਜਿਹੜਾ ਕੋਈ ਮਸਲਾ ਉਲਝੇ, ਇਹ ਸ਼ਾਂਤੀ ਨੂੰ ਅੱਗ ਲੱਗੇ, ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ। ਆਪਾਂ ਆਸ ਕਰੀਏ, ਅਰਦਾਸ ਕਰੀਏ, ਸਭ ਕੁਝ ਠੀਕ ਹੋ ਜੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।